ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਹਿਮਾਚਲ ਦੇ ਵਿੱਚ ਬੱਦਲ ਫਟਣ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਭਾਰੀ ਤਬਾਹੀ ਹੁੰਦੀ ਪਈ ਹੈ ਤੇ ਉੱਧਰ ਹਿਮਾਚਲ ਦੇ ਵਿੱਚ ਵੀ ਕਿ ਅੱਧਾ ਹਿਮਾਚਲ ਕਹਿੰਦੇ ਜਿਹੜਾ ਕਿ ਪਾਣੀ ਦੀ ਲਪੇਟ ਵਿੱਚ ਆ ਗਿਆ। ਤੇ ਅੱਜ ਫਿਰ ਬੱਦਲ ਕਾਫੀ ਹੋਇਆ ਆ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਪਿਆ ਆ। ਆਪਣੇ ਵੀ 2023 ਦੇ ਵਿੱਚ ਪਾਣੀ ਘਰਾਂ ਦੇ ਨੇੜੇ ਤੇੜੇ ਆ ਗਿਆ ਸੀਗਾ, ਪਰ ਦੂਜੇ ਤੀਜੇ ਦਿਨ ਪਾਣੀ ਜਿਹੜਾ ਆ ਉਹ ਵਾਪਸੀ ਕਰ ਗਿਆ ਸੀ। ਤੇ ਇਸ ਵਾਰ ਥੋੜ੍ਹਾ ਹੋਰ ਸਾਈਡਾਂ ਤੋਂ ਬੰਨ੍ਹ ਟੁੱਟਣ ਦੇ ਕਾਰਨ ਜਿਹੜਾ ਆਪਣੇ ਇੱਧਰ ਬਚਾਅ ਰਿਹਾ, ਪਰ ਹੋਰ ਸਾਈਡਾਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਸੋ ਪਰਮਾਤਮਾ ਬਖਸ਼ਿਸ਼ ਕਰੇ ਆਪਣੀ ਤੇ ਸਾਰਾ ਕੁਛ ਠੀਕ ਹੋਵੇ। ਠੀਕ ਹੈ, ਮੈਂ ਸੰਸਾਰਕ ਰੂਪ ਵਿੱਚ ਇਹ ਵਾਲੀ ਗੱਲਬਾਤ ਕਰਦਾ ਪਿਆ ਹਾਂ। ਜੇ ਮੈਂ ਆਪਣੇ ਤਰੀਕੇ ਨਾਲ ਸੋਚਦਾ ਹਾਂ ਤੇ ਫਿਰ ਕੁਛ ਹੋਰ ਹੈ। ਠੀਕ ਹੈ, ਛੱਡੋ, ਆਪਾਂ ਇੰਨੀ ਡੂੰਘਾਈ ਦੇ ਵਿੱਚ ਨਹੀਂ ਗਾ ਜਾਣਾ। ਤੇ ਆਜੋ ਹੁਣ ਤੁਹਾਨੂੰ ਆਪਾਂ ਕਬੂਤਰੀਆਂ ਦਾ ਸ਼ੌਂਕ ਕਰਵਾਉਂਦੇ ਅੱਜ। ਤੇ ਦੋ ਕੁ ਇਲਾਜ ਇੰਨੇ ਮਹੱਤਵਪੂਰਨ ਦੱਸਾਂਗਾ ਤੁਹਾਨੂੰ ਮੈਂ ਕਿ ਇੰਟਰਵਿਊ ਦੇ ਵਿੱਚ ਬੰਦੇ ਕਹਿ ਜਾਂਦੇ ਆ ਕਿ ਉਹ ਵਾਲਾ ਇਲਾਜ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਨਾਲ ਲੈ ਕੇ ਜਾਣਾ ਹੁੰਦਾ ਆ ਤੇ ਆਪਾਂ ਨੇ ਨਾਲ ਨਹੀਂ ਲੈ ਕੇ ਜਾਣਾ। ਠੀਕ ਹੈ, ਤੇ ਜਿਹੜੇ ਕਹਿਣ ਦਾ ਭਾਵ ਸੀਨੀਅਰ ਖਿਡਾਰੀ ਇੱਦਾਂ ਕਰ ਜਾਂਦੇ ਆ, ਤੇ ਤੁਸੀਂ ਆਪਣਾ ਸਮਾਂ ਖਰਾਬ ਕਰਦੇ ਹੋ ਘੰਟੇ ਦੀ, ਪੌਣੇ ਘੰਟੇ ਦੀ ਉਹਦੀ ਇੰਟਰਵਿਊ ਦੇਖਣ ਦੇ ਵਿੱਚ, ਤੇ ਜਿਹੜੀ ਚੀਜ਼ ਦੱਸਣ ਵਾਲੀ ਹੁੰਦੀ ਆ, ਉੱਥੇ ਉਹ ਬੰਦੇ ਕਹਿ ਦਿੰਦੇ ਆ ਕਿ ਆਪਾਂ ਇਹ ਵਾਲੀ ਚੀਜ਼ ਦੱਸ ਨਹੀਂ ਸਕਦੇ। ਠੀਕ ਆ, ਸੀਕਰੇਟ ਆ, ਇਹ ਆਪਾਂ ਨਹੀਂ ਦੱਸ ਸਕਦੇ। ਠੀਕ ਆ ਭਰਾਵੋ, ਪਰ ਆਪਾਂ ਤੁਹਾਨੂੰ ਉਹ ਵਾਲੀ ਚੀਜ਼ ਜ਼ਰੂਰ ਦੱਸਾਂਗੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ। ਠੀਕ ਹੈ, ਕਿ ਕਬੂਤਰ ਜਿਹੜੇ ਬੁੱਤ ਨਹੀਂ ਪਾਉਂਦੇ, ਠੀਕ ਹੈ, ਬੱਚੇ ਨਹੀਂ ਬਣਦੇ ਜਿਨ੍ਹਾਂ ਦੇ ਕਬੂਤਰਾਂ ਦੇ ਆਂਡਿਆਂ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਜਿਹੜੇ ਕਬੂਤਰ ਗਲੱਛਦੇ ਆ, ਗਲੱਛਣ ਦਾ ਕਾਰਨ ਦੱਸਾਂਗੇ। ਠੀਕ ਹੈ, ਤੇ ਪਹਿਲਾਂ ਮੈਂ ਵੀ ਭਰਾਵੋ ਬੱਚੇ ਕਢਵਾਏ ਸੀਗੇ, ਕਬੂਤਰ ਝਾੜ ਦੇ ਵਿੱਚ ਆ ਗਏ। ਦੂਸਰਾ ਮੌਸਮ ਜ਼ਿਆਦਾ ਖਰਾਬ ਹੋ ਗਿਆ, ਤੀਸਰਾ ਆਪਣਾ ਖੁੱਡਾ ਬਹੁਤ ਜ਼ਿਆਦਾ ਵੱਡਾ ਸੀ ਜਿੱਥੇ ਨਿੱਘ ਨਹੀਂ ਬਣ ਸਕਿਆ ਤੇ ਬੱਚੇ ਥੋੜ੍ਹੇ ਰਹਿ ਗਏ ਕਮਜ਼ੋਰ। ਤੇ ਆਪਾਂ ਨੇ ਦੇਖਿਆ ਕਿ ਕਬੂਤਰ ਵੀ ਕਮਜ਼ੋਰੀ ਵਿੱਚ ਜਾਂਦੇ ਪਏ, ਕਿਉਂਕਿ ਕਬੂਤਰਾਂ ਨੇ ਪਰ ਝਾੜ ਲਏ ਸੀ ਅੱਠ-ਅੱਠ। ਉਹ ਹੁਣ ਆਪਣਾ ਬਲੱਡ ਪੂਰਾ ਕਰਦੇ ਕਿ ਜਾਂ ਬੱਚਿਆਂ ਨੂੰ ਦਾਣਾ ਦਿੰਦੇ, ਤੇ ਉਹ ਮਸਲਾ ਬੜਾ ਗੰਭੀਰ ਬਣ ਗਿਆ। ਤੇ ਫਿਰ ਆਪਾਂ ਨੇ ਕੀ ਕੀਤਾ, ਜੋੜੇ ਤੋੜ ਦਿੱਤੇ ਤੇ ਬੱਚੇ ਆਪਣੇ ਚੁੱਕ ਲਏ। ਬੱਚੇ ਛੋਟੇ ਸੀ, ਦਾਣਾ ਵੀ ਨਹੀਂ ਚੁਗਦੇ। ਫਿਰ ਆਪਾਂ ਨੇ ਸੋਚਿਆ ਬੱਚੇ ਮਰ ਵੈਸੇ ਵੀ ਜਾਣੇ ਆ ਤੇ ਨਾਲ ਇਹਨਾਂ ਨੇ ਕਬੂਤਰਾਂ ਨੂੰ ਵੀ ਮਾਰ ਲੈਣਾ, ਵੱਡਿਆਂ ਜੋੜਿਆਂ ਨੂੰ। ਫਿਰ ਆਪਾਂ ਨੇ ਅਲੱਗ ਕਰਕੇ ਬੱਚਿਆਂ ਨੂੰ ਦਾਣਾ ਚੁਗਾਉਣਾ ਸਿਖਾ ਦਿੱਤਾ। ਉਹਦੇ ਵਿੱਚੋਂ ਦੋ ਤਿੰਨ ਬੱਚੇ ਮਰੇ ਤੇ ਬਾਕੀ ਬੱਚੇ ਹਾਲੇ ਤੱਕ ਠੀਕ ਹੈ। ਤੇ ਜਿਹਦੇ ਵਿੱਚੋਂ ਮੈਨੂੰ ਲੱਗਦਾ ਇੱਕ ਦੋ ਮਰਨਗੇ ਹੋਰ ਤੇ ਬਾਕੀ ਬੱਚੇ ਜਿਹੜੇ ਆਪਣੇ ਉਹ ਬਚ ਜਾਣਗੇ। ਕਹਿਣ ਦਾ ਭਾਵ ਆ 11-12 ਬੱਚੇ ਬਚ ਜਾਣਗੇ, 16-17 ਬੱਚੇ ਸੀਗੇ ਟੋਟਲ। ਤੇ ਆਹ ਬੈਠੇ ਆ ਬੱਚੇ ਸਾਹਮਣੇ ਤੁਹਾਡੇ।
ਵੈਸੇ ਐਕਟਿਵ ਆ ਇਹ ਵਾਲੇ ਬੱਚੇ, ایہناں چ کوئی وی ਫਾਲਟ ਹੈ ਨਹੀਂ ਗਾ। ایہہ صرف موسم بدل بہت ہویا اج، اوہدے کارن کر کے ہالے تک میں کھولے آ۔ تے اک دو بچے ہیگے آ جیہڑے وچ ڈھلے آ۔ ایداں کدی ہوئی نہیں اپنے کول، پر اس واری ایہناں نوں اپنے حال دے اپر مینوں چھڈنا پیا، جیہدے کر کے ایہہ والے بچے آ تھوڑے جیہے سخت دانا کھان کر کے، چھوٹے ہون کر کے تے ددھ گھٹ ملن کر کے کبوتراں کولوں کہ جیہڑا کمزوری منا گئے۔ ہن آپاں شوق کرواؤندے آں تے نال نال بھراوو کردے آں گل بات۔ سویر دا موسم آ، ہالے تک میں وی اٹھیا ای آں تے میں سوچیا کہ چلو فیر بدل لگ جانا آ، کھڈے کھڈے باہروں پنجرے گلے ہو جانے آ، فیر تہاڈا شوق ودھیا طریقے نال نہیں گا ہو پاؤنا۔ تے میں سوچیا کہ تہانوں میں پہلاں ہی شوق کروا دیاں۔ چلو چلو، باہر چلو۔ جیہڑے کبوتر تے بھراوو گلچھدے آ نا، اوہدے بارے جانکاری دین لگا آں تہانوں۔ گلچھن دا کارن مطلب کہ جدوں آپاں ایہو جیہے کمزور بچے رات نوں کھڈے دے وچ رہن دیندے آں، ٹھیک اے، اودوں کارن بندا آ۔ صحیح آ۔ ایہہ مینوں تے چھڈے نوں ہن دن ہو گئے آ، ہن تے ایکسیپٹ کر لیا کبوتراں نے ایہناں نوں، کوئی چکر نہیں ہیگا اپنے والیاں نوں۔ تے جدوں آپاں ایہہ نویں نویں بچے چھڈدے آں، کمزور بچے چھڈدے آں، جاں ایہو جیہے لبڑے تبڑے بچے چھڈدے آں وچ، ٹھیک اے، ایہہ جدوں پانی والیاں بٹھاں ماردے آ، اودوں جیہڑے کبوتراں دا من گھرنا شروع ہو جاندا، وڈے کبوتراں دا، ٹھیک اے۔ بے شک دی کبوتر دے اندر اک دانا وی نہ ہووے، پر کبوتر جیہڑا اوہ گلچھن لگ پیندا، ٹھیک اے، اوہدا من گھردا آ کبوتر دا۔ تے کئی کبوتراں دیاں اکھاں وی خراب ہوندیاں آ۔ صحیح آ بھراوو۔ تے کوشش کرو کہ ایہہ جیہڑے بچے آ، ایہناں نوں دنے چھڈو ایہناں دے وچ، رات نوں الگ کر لوو۔ ٹھیک اے، دنے چھڈو، رات نوں الگ کر لوو۔ اک تے ہولی ہولی ایہہ والے کبوتراں نوں ایکسیپٹ کردے جان گے، ٹھیک اے۔ تے دوسرا بھراوو کہ ایہہ رات نوں جیہڑا کبوتراں دا من نہ گھروگا۔
ਹੌਲੀ ਹੌਲੀ کر کے فیر آپاں ایہناں نوں رات وی کھڈے دے وچ ای رہن دیواں گے، ٹھیک آ۔ تے ایہہ تے ہو گیا جیہڑا کبوتر دا من گھردا، کبوتر گلچدے آ یا اکھاں خراب توں، کیونکہ موسم پہلاں ای سلھے ہوندے آ۔ تے دانا میں پہلاں ای دسیا سارے بھراواں نوں، سکا کے پاوو، ٹھیک آ۔ دانا سلابے کر کے وی کبوتر گلچدے آ۔ کہ کہن دا بھاو اے کہ زیادہ جیہڑا کم نا نیڑے ہو جاندا، فیر اک آپاں دانا سلابا پاؤندے آں، دوسرا آپاں ایداں بچے وچ چھڈدے آں، تے فیر کم جیہڑا اوہ زیادہ خراب ہو جاندا بھراوو، کہ سپیڈ پھڑ جاندا، ٹھیک اے، اوہ والا کم۔ تے آپاں دانا وی سکا پاؤنا، کھڈے وی آپاں نے صاف رکھنے آ، سکے رکھنے آ۔ کہن دا بھاو کہ اوہ پاؤنی آ آپاں نے ریتا جیہی پا لینی آ، جیہنوں آپاں مکس مٹی وچ ریتا ہوندی آ تھوڑی، اوہ والی پا لینی آ۔ وچ چونا وی تسیں پا سکدے آ۔ چونا بھراوو روز روز کم نئیں گا کردا۔ چونا تہاڈا صرف جے تہاڈے کھڈے سلابے آ تے جے کہن دا بھاو آ کہ چونے نے اک وار ای کم کرنا آ، اوہ بار بار کم نئیں کردا چونا۔ جدوں تسیں کلی پانی دے وچ بھیوندے او تے اوہ دیکھو تسیں ابلنی شروع ہو جاندی اے۔ ابلن توں بعد اوہدے وچ کچھ نئیں رہ جاندا، کیلشیم ضرور ہوندا، اوہ تسیں جدوں کبوتراں نوں پلا سکدے او، اوہ والا پانی نتار کے اپروں۔ تے اوداں جے آپاں کہیے کہ اوہ تہاڈے کھڈیاں دی سلاب چکوگا، سلاب نئیں دوبارہ اوہ چکدا، ٹھیک اے، کیونکہ جیہڑا اوہدا پراسیس ہوندا اوہ ہو گیا ہوندا پورا۔ تے آپاں سوچدے آں اک واری چونا پا تا خورے تے کم مک گیا۔ تیجے چوتھے دن کوشش کرو چونا فیر کھلارن دی، تے فیر آ جیہڑا تہاڈا کھڈا سکوگا، صحیح آ۔ اوہ چونا جیہڑا سلاب دے وچ آ کے پراسیس کردا آ تے اوہ گرم ہو جاندا، گرم ہون دے کارن جیہڑا پانی نوں سکا دیندا آ، ٹھیک اے۔ تے جیہڑی سلاب ہوندی آ، اوہ تہاڈی جیہڑی آ سک جاندی آ کھڈے دی۔ تے ایہہ کوشش کریا کرو۔ تے باقی جیہڑے کبوتر بُت نئیں گے پاؤندے، اوہناں تے گل بات لگا آں کرن۔ جیہڑے کبوتر اپنے کول سیگے بھراوو، کہن دا بھاو آپاں نے مردے مردے کبوتراں توں بچے کڈھوا لئے، ٹھیک اے، بالکل ڈیڈ کبوتراں دے کولوں بچے کڈھوا لئے آپاں۔ تے جنہاں کول تے تندرست کبوتر بیٹھے آ، اوہ آرام نال ای کڈھوا سکدے آ۔ کارن کی بندا آ؟ بچیاں والا ای کارن بندا کبوتراں دے نال۔ جدوں کبوتر وڈی عمر دے وچ تر جاندے آ تے بھراوو، اوہ جیہڑے آ پتلیاں بٹھاں مارنیاں شروع کر دیندے آ کبوتر، ٹھیک آ۔ تے جیہڑا اوہدا سپرم ہوندا بھراوو، اوہ بٹھ راہیں ہی پانی دے وچ مکس ہو کے آؤنا شروع ہو جاندا آ، ٹھیک اے۔ تے اوہ پانی دے بٹھ دے وچ ای آؤنا شروع ہو جاندا۔ تے اوہ آپاں نوں اوتھے کی کرنا پؤگا ہن؟ اوہدی بٹھ جیہڑی کبوتر دی خشک کرنی پؤگی، ٹھیک اے، کہ پانی والی بٹھ نہ مارے۔
اوتھے آپاں نے کی کرنا، ਕਬੂਤਰ ਨੂੰ ਛੋਲੇ ਪਾਉਣੇ ਆ, ਕਾਲੇ ਛੋਲੇ ਜਿਹਨੂੰ ਆਪਾਂ ਕਹਿੰਦੇ ਆ, ਭਿੱਜੇ ਹੋਏ ਨਹੀਂ ਪਾਉਣੇ, ਸੁੱਕੇ ਪਾਉਣੇ ਆ, ٹھیک ਆ۔ تے دوسرا آپاں نے ਮਸਰ ਪਾਉਣੇ ਆ, ਸਾਬਤ ਮਸਰ, ਸਹੀ ਆ۔ تے ਤੀਸਰਾ ਤੁਸੀਂ ਰੋਟੀ ਪਾ ਸਕਦੇ ਆ ਦੇਸੀ ਘਿਓ ਵਾਲੀ, ਘੱਟ ਮਾਤਰਾ ਦੇ ਵਿੱਚ। تے ਚੌਥਾ ਚਲੋ ਕਣਕ ਤੇ ਆਪਣੀ ਹੈਗੀ ਹੈਗੀ ਆ, ٹھیک ਆ۔ ਬਾਕੀ ਸਰ੍ਹੋਂ ਤੋਂ ਪਰਹੇਜ਼ ਰੱਖਣਾ ਉਹ ਕਬੂਤਰ ਦਾ, ਸਰ੍ਹੋਂ ਨਹੀਂ ਗੀ ਪਾਉਣੀ। ਤੇ ਤਾਰਾ ਮੀਰਾ ਬਿਲਕੁਲ ਘੱਟ, ਕਿਤੇ ਤੁਹਾਡਾ ਦਿਲ ਕਰੇ ਪਾ ਸਕਦੇ ਆ, ਨਹੀਂ ਤੇ ਜਿਹੜੀਆਂ ਬੈਸਟ ਚੀਜ਼ਾਂ ਉਹ ਕਬੂਤਰ ਦੇ ਵਾਸਤੇ, ਜੇਕਰ ਤੁਸੀਂ ਉਹਦੇ ਕੋਲੋਂ ਬੱਚੇ ਕਢਵਾਉਣੇ ਆ, ਤੇ ਜਿਹੜੀਆਂ ਮੈਂ ਚਾਰ ਕੁ ਚੀਜ਼ਾਂ ਤੁਹਾਨੂੰ ਦੱਸੀਆਂ ਆ, ਛੋਲੇ, ਮਸਰ, ਰੋਟੀ ਤੇ ਕਣਕ, ਇਹ ਵਾਲੀਆਂ ਤੁਸੀਂ ਉਹ ਕਬੂਤਰ ਨੂੰ ਪਾ ਸਕਦੇ ਆ। ਤੇ ਬਾਕੀ ਤੁਸੀਂ ਇੱਟ ਵੀ ਕੁੱਟ ਕੇ ਪਾ ਸਕਦੇ ਆ। ਇੱਟ ਵੀ ਜਿਹੜੀ ਆ ਗਿੱਲੀ ਸਿੱਲੀ ਨਾ ਹੋਵੇ, ਜਿੰਨੀ ਸੁੱਕੀ ਇੱਟ ਪਵੇ ਉਹਨੂੰ ਓਨਾ ਵਧੀਆ, ٹھیک ਆ। ਤੇ ਬਾਕੀ ਉਹਨੂੰ ਬਾਹਰ ਦਾ ਮਾਹੌਲ ਦਿਓ, ਘੁੰਮੇ ਫਿਰੇ, ਮਰਜ਼ੀ ਨਾਲ ਵੀ ਚੁੰਝ ਮਾਰੇ ਕਬੂਤਰ, ਤੇ ਕੋਈ ਵੀ ਦਵਾਈ ਦੇਣ ਦੀ ਜ਼ਰੂਰਤ ਨਹੀਂ ਹੈਗੀ, ٹھیک ਆ। ਏਸੇ ਨਾਲ ਹੀ 100% ਗਰੰਟੀ ਆ, ਉਹ ਕਬੂਤਰ ਤੁਹਾਡੇ ਬੁੱਤ ਪਾਉਣਾ ਸ਼ੁਰੂ ਕਰ ਦੇਣਗੇ। ਸਹੀ ਆ ਕਿ ਜਦੋਂ ਪਾਣੀ ਵਾਲੀ ਜਿੰਨਾ ਚਿਰ ਬਿੱਠ ਮਾਰੀ ਜਾਂਦਾ ਕਬੂਤਰ, ਓਨਾ ਚਿਰ ਉਹਦਾ ਮੁਸ਼ਕਲ ਆ। ਪਹਿਲਾਂ ਆਪਾਂ ਉਹਦੀ ਬਿੱਠ ਨੂੰ ਖੁਸ਼ਕ ਕਰਨਾ ਆ, ٹھیک ਆ। ਛੋਲੇ ਵੀ ਖੁਸ਼ਕ ਤੇ ਮਸਰ ਵੀ ਖੁਸ਼ਕ, ٹھیک ਆ। ਤੇ ਮਸਰ ਜਿਹੜੇ ਹੈਗੇ ਉਹ ਹੈਗੇ ਵੀ ਗਰਮ ਆ। ਤੇ ਇਹਦੇ ਨਾਲ ਕੀ ਆ ਕਿ ਉਹ ਕਬੂਤਰ ਬਿੱਠ ਖੁਸ਼ਕ ਕਰ ਜੂਗਾ ਤੇ ਜਿਹੜਾ ਉਹਦਾ ਸਪਰਮ ਆ ਜਿਹੜਾ ਬਿੱਠ ਰਾਹੀਂ ਵੇਸਟ ਹੁੰਦਾ ਪਿਆ, ਉਹ ਵੀ ਇਕੱਠਾ ਹੋਣਾ ਸ਼ੁਰੂ ਹੋ ਜਾਊਗਾ ਤੇ ਬਣਨਾ ਸ਼ੁਰੂ ਹੋ ਜਾਊਗਾ। ਤੇ ਉਸ ਤੋਂ ਬਾਅਦ ਫਿਰ ਜਿਹੜੇ ਆ ਉਹ ਬੁੱਤ ਪਾਉਣੇ ਸ਼ੁਰੂ ਕਰ ਦੂਗਾ ਅੰਡੇ ਦੇ ਵਿੱਚ, ٹھیک ਆ। ਤੇ ਐਡੀ ਕੁ ਗੱਲ ਆ ਸਾਰੀ। ਤੇ ਪਰ ਬੰਦੇ ਕਹਿੰਦੇ ਆਪਾਂ ਦੱਸਣੀ ਨਹੀਂ ਗੀ, ਸੀਕਰੇਟ ਰੱਖਦੇ ਆ। ਤੇ ਚਲੋ ਕੋਈ ਗੱਲ ਨਹੀਂ ਗਾ, ਪਰ ਆਪਾਂ ਨੂੰ ਭਰਾਵੋ ਜਿੰਨੀ ਕੁ ਜਾਣਕਾਰੀ ਹੈਗੀ ਓਨੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਆਪਾਂ ਨੇ ਬੱਚੇ ਕਢਵਾਏ ਆ, ਬਹੁਤ ਹੀ ਬੁੱਢੇ ਕਬੂਤਰਾਂ ਦੇ ਬੱਚੇ ਕਢਵਾਏ ਆ ਆਪਾਂ ਨੇ। ਜਿਹੜੇ ਰੂੜੀ ਦੇ ਉੱਪਰ ਸੁੱਟ ਤੇ ਲੋਕਾਂ ਨੇ, ਉਹਦੇ ਵੀ ਬੱਚੇ ਕਢਵਾ ਲਏ ਸੀਗੇ, ٹھیک ਐ, ਏਸੇ ਤਰੀਕੇ ਦੇ ਨਾਲ ਹੀ। ਤੇ ਇਹ ਕੱਲਾ ਮੇਰੇ ਤਰੀਕਾ ਦੱਸਣ ਦੇ ਨਾਲ ਨਹੀਂ ਤੁਹਾਡੇ ਕੋਲ ਬੱਚੇ ਨਿਕਲ ਜਾਣੇ, ਮੇਰੇ ਵਾਲੀ ਸੇਵਾ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਆ ਕਬੂਤਰ ਦੀ, ٹھیک ਆ। ਤੇ ਇਹ ਨਹੀਂ ਗਾ ਕਿ ਮੈਂ ਤੁਹਾਨੂੰ ਇਲਾਜ ਦੱਸ ਦਿੱਤਾ ਤੇ ਪ੍ਰੋਪਰ ਤੁਹਾਡੇ ਕੋਲ ਬੱਚੇ ਨਿਕਲ ਹੀ ਜਾਣਗੇ, ਤੁਸੀਂ ਇੰਨਾ ਕਰੋ ਬਸ ਠੀਕ ਠਾਕ ਆ, ਸਹੀ ਆ। ਉਹਦਾ ਖਾਸ ਕਰਕੇ ਜਿੰਨਾ ਤੁਸੀਂ ਮੇਰੇ ਤੋਂ ਵੱਧ ਖਿਆਲ ਰੱਖ ਲਓਗੇ, ਉਹਨੂੰ ਵੱਧ ਘੁੰਮਣ ਫਿਰਨ ਵਾਸਤੇ ਬਾਹਰ ਛੱਡੋਗੇ, ਓਨਾ ਹੀ ਜ਼ਿਆਦਾ ਵਧੀਆ ਰਹੂਗਾ, ਸਹੀ ਆ। ਇਹ ਤਾਂ ਸੀਗਾ ਮੋਟਾ ਇਲਾਜ ਕਿ ਇਹਦੇ ਨਾਲ ਠੀਕ ਹੋ ਜਾਂਦੇ ਆ। ਬਾਕੀ ਸੇਵਾ ਪਾਣੀ ਟਾਈਮ ਟੂ ਟਾਈਮ ਤੁਸੀਂ ਕਰਨਾ ਆ। ਤੇ ਵਿੱਚ ਬਾਰ ਇਹ ਨਾ ਹੋਵੇ ਕਦੀ ਕੁਛ ਪਾ ਦਿੱਤਾ ਤੇ ਕਦੀ ਕੁਛ ਨਾ ਪਾਇਆ ਜਾਂ ਅੱਕ ਗਏ, ਤੇ ਫੇਰ ਨਹੀਂ ਗੱਲਾਂ ਬਾਤਾਂ ਬਣਦੀਆਂ, ٹھیک ਆ। ਧਿਆਨ ਦੇਣਾ ਪੈਣਾ ਕਬੂਤਰਾਂ ਦੇ ਉੱਪਰ।
تے آہ دسیو ਮੇਰੇ ਵੀਰ ਭਰਾ کداں لگے آ ਕਬੂਤਰ۔ ਕਬੂਤਰੀਆਂ ਤੇ ਵਿੱਚ ਬੱਚੇ ਆ। ਤੇ ਬੱਚੇ, ਆਹ ਬੱਚਾ ਬਹੁਤ ਸੋਹਣਾ ਬਣਿਆ ਆਪਣਾ, ਲਾਲ ਚੀਨਾ ਜਿਹਾ ਬਣਦਾ ਪਿਆ ਆ। ਦਵਾਈ ਦਿੱਤੀ ਇਹਨੂੰ, ਚੁੰਝ ਤੇ ਫੋੜੇ ਹੋ ਗਏ ਸੀ ਇਹਦੇ। ਕਦੀ ਵੀ ਇਹ ਕਾਰਨ ਨਹੀਂ ਬਣੇ ਆਪਣੇ ਕੋਲ ਕਬੂਤਰਾਂ ਦੇ, ਪਰ ਇਸ ਵਾਰ ਜ਼ਰੂਰ ਬਣੇ ਆ ਤੇ ਆਪਾਂ ਨੇ ਬਣਨ ਵੀ ਦਿੱਤੇ, ਕਿਉਂਕਿ ਹੋਰ ਆਪਣੇ ਕੋਲ ਚਾਰਾ ਨਹੀਂ ਸੀਗਾ ਹੁਣ, ਕਿਉਂਕਿ ਅਸੀਂ ਵੱਡੇ ਕਬੂਤਰ ਫਿਰ ਇੱਦਾਂ ਖਰਾਬ ਹੋ ਸਕਦੇ ਸੀ, ਆਪਣੇ ਵੱਡੇ ਜੋੜੇ ਬਿਮਾਰ ਹੋ ਸਕਦੇ ਸੀਗੇ। ਤੇ ਇਸ ਕਰਕੇ ਫਿਰ ਆਪਾਂ ਨੇ ਥੋੜ੍ਹਾ ਜਿਹਾ ਕਰਨਾ ਪਿਆ, ਇਹਨਾਂ ਨੂੰ ਅਲੱਗ ਕਰਨਾ ਪਿਆ। ٹھیک آ، ਆਹ ਬੱਚਾ ਚੈੱਕ ਕਰੋ ਆਹ ਵਾਲਾ। ਇਹ ਵਾਲਾ ਬੱਚਾ ਆ ਆਪਣੇ ਹਰਸ਼ ਭਾਜੀ ਕੋਲ ਕਬੂਤਰ ਆ, ਉਹਨਾਂ ਦਾ ਕਬੂਤਰ ਉਹ ਸੀਗਾ ਤੇ ਕਬੂਤਰੀ ਆਪਣੀ ਸੀਗੀ, ਡੱਬੀ ਕਬੂਤਰੀ ਆ ਬੈਠੀ ਆ। ਆਹ ਆ ਗਈ, ਇਹਦਾ ਬੱਚਾ ਆ। ਇਹ ਵਧੀਆ ਪਲਿਆ ਆ ਤੇ ਹੁਣ ਛਤਰੀ ਤੇ ਲਗਾਉਣੇ ਆ। ਹਾਲੇ ਤੱਕ ਥੋੜ੍ਹੇ ਕਮਜ਼ੋਰ ਹੋਣ ਕਰਕੇ ਮੈਂ ਬਿਠਾਲੇ ਨਹੀਂ। ਕੁਝ ਬੱਚੇ ਦੇ ਵਿੱਚ ਚਾਰ ਪੰਜ ਇਹੋ ਜਿਹੇ ਹੈਗੇ ਜਿਹੜੇ ਵਧੀਆ ਛਤਰੀ ਤੇ ਬਹਿਣ ਯੋਗ ਹੈਗੇ ਆ, ਤੇ ਬਿਠਾਵਾਂਗੇ ਆਪਾਂ ਹੁਣ ਉਹਨਾਂ ਨੂੰ। ਆਹ ਵੀ ਕਬੂਤਰੀ ਨੇ ਬੱਚੇ ਕੱਢੇ ਸੀ। ਦੇਖੋ, ਕਬੂਤਰਾਂ ਦੀ ਹਾਲਤ ਬਹੁਤ ਜ਼ਿਆਦਾ ਮੰਦੀ ਹੋ ਗਈ ਸੀਗੀ ਤੇ ਉਹਨਾਂ ਕਾਰਨਾਂ ਕਰਕੇ ਫਿਰ ਆਪਾਂ ਨੇ ਜਿਹੜੇ ਆ ਜੋੜੇ ਤੋੜਨੇ ਸਹੀ ਸਮਝੇ ਭਰਾਵੋ। ਠੀਕ ਆ, ਤੇ ਦੱਸਿਓ ਭਰਾਵੋ ਕਿੱਦਾਂ ਲੱਗੀ ਆ ਵੀਡੀਓ। ਤੇ ਆਪਾਂ ਸ਼ੇਅਰ ਵਾਸਤੇ ਤੁਹਾਨੂੰ ਤਾਂ ਕਰਕੇ ਕਹੀਦਾ ਆ ਕਿ ਚਲੋ ਜਿਹੜਾ ਇਲਾਜ ਆ ਹੋਰ ਭਰਾਵਾਂ ਤੱਕ ਪਹੁੰਚ ਜਾਵੇ। ਜਦੋਂ ਭਰਾ ਬਾਰ-ਬਾਰ ਆਪਾਂ ਨੂੰ ਪੁੱਛਦੇ ਆ ਕਿ ਭਾਜੀ ਫਲਾਨੀ ਚੀਜ਼ ਦਾ ਇਲਾਜ ਦੱਸੋ, ਤੇ ਆਪਾਂ ਨੂੰ ਇਹ ਵੀ ਨਹੀਂ ਯਾਦ ਹੁੰਦਾ ਕਿ ਆਪਾਂ ਨੇ ਫਿਰ ਟਾਈਟਲ ਉੱਪਰ ਕੀ ਲਿਖਿਆ ਵੀਡੀਓ ਦੇ, ਤੇ ਆਪਾਂ ਦੱਸ ਵੀ ਨਹੀਂ ਸਕਦੇ ਕਿ ਕਿਹੜੀ ਵੀਡੀਓ ਆ, ਕਿੰਨਵੇਂ ਨੰਬਰ ਦੇ ਉੱਪਰ ਆ। ਤੇ ਆਪਾਂ ਇਹ ਵੀ ਨਹੀਂ ਕਿਸੇ ਕੋਲ ਕਰਵਾ ਸਕਦੇ ਕਿ ਸਾਰੀਆਂ ਵੀਡੀਓ ਸਾਡੀਆਂ ਫਰੋਲੇ। ਤੇ ਕਹਿ ਤੇ ਦਈਦਾ ਕਿ ਭਰਾਵਾ ਇਹਦੇ ਬਾਰੇ ਵੀਡੀਓ ਜ਼ਰੂਰ ਪਾਈ ਸੀਗੀ, ਤੇ ਹੁਣ ਲੱਭਣੀ ਤੇ ਹੈਗੀ ਨਹੀਂ ਉਹ, ਹੈ ਨਾ। ਟਾਈਟਲ ਕੁਛ ਹੋਰ ਲਿਖਿਆ ਹੁੰਦਾ, ਗੱਲਾਂ ਸਾਰੀਆਂ ਮਿਕਸ ਹੋਈਆਂ ਹੁੰਦੀਆਂ। ਤੁਹਾਨੂੰ ਪਤਾ ਸਮੇਂ ਅਨੁਸਾਰ ਜੋ ਵੀ ਆਪਣੇ ਦਿਮਾਗ ਦੇ ਵਿੱਚ ਗੱਲ ਜਿਹੜੀ ਵੀ ਉਤਰਦੀ ਆ ਸਹੀ, ਉਹ ਆਪਾਂ ਨਾਲ ਦੀ ਨਾਲ ਹੀ ਸ਼ੇਅਰ ਕਰ ਦਈਦੀ ਆ। ਤੇ ਟਾਈਟਲ ਕੁਝ ਹੋਰ ਲਿਖ ਦਈਦਾ ਆ, ਕਿਉਂਕਿ ਜੋ ਪਹਿਲਾਂ ਤੇ ਆਇਆ ਹੁੰਦਾ ਕਿ ਆਪਾਂ ਇਹ ਜਿਹੜਾ ਮੇਨ ਮਸਲਾ ਹੁੰਦਾ, ਉਹ ਆਪਾਂ ਟਾਈਟਲ ਲਿਖ ਦਈਦਾ ਆ। ਤੇ ਵਿੱਚ ਗੱਲਾਂ ਬਾਤਾਂ ਕਈ ਪ੍ਰਕਾਰ ਦੀਆਂ ਹੋ ਜਾਂਦੀਆਂ, ਫਿਰ ਕਿਸੇ ਭਰਾ ਨੂੰ ਦੱਸਿਆ ਨਹੀਂ ਜਾਂਦਾ ਕਿ ਫਲਾਨੀ ਵੀਡੀਓ ਦੇਖ ਲਓ, ਉਹਦੇ ਵਿੱਚ ਆਹ ਵਾਲਾ ਇਲਾਜ ਦੱਸਿਆ ਗਿਆ। ਹਾਂ, ਕਬੂਤਰਾਂ ਦੀਆਂ ਖਰਾਬ ਅੱਖਾਂ ਦਾ ਜਿਹੜਾ ਮੈਂ ਦੱਸਿਆ ਆ, ਉਹ ਮੈਨੂੰ ਕੱਲੀ ਦਾ ਵੀਡੀਓ ਦਾ ਯਾਦ ਹੁੰਦਾ। ਉਹ ਜਦੋਂ ਕੋਈ ਅੱਖਾਂ ਬਾਰੇ ਪੁੱਛਦਾ ਤੇ ਮੈਂ ਕਹਿ ਦਿੰਦਾ ਕਿ ਭਰਾ, ਉਹਦੇ ਮੇਰੇ ਟਾਈਟਲ ਦੇ ਉੱਪਰ ਲਿਖਿਆ ਕਬੂਤਰਾਂ ਦੀਆਂ ਖਰਾਬ ਅੱਖਾਂ ਤੋਂ ਇਲਾਜ, ਤੇ ਉੱਥੋਂ ਜਾ ਕੇ ਤੁਸੀਂ ਉਹ ਵਾਲੀ ਵੀਡੀਓ ਦੇਖ ਲਓ। ਤੇ ਵੈਸੇ ਤਾਂ ਮੈਂ ਦਵਾਈ ਨਾਲ ਦੀ ਨਾਲ ਹੀ ਦੱਸ ਦਿੰਦਾ ਹੁੰਨਾ, ਤੇ ਪਰ ਜੇਕਰ ਉਹ ਫੋਟੋ ਮੰਗਦੇ ਆ, ਫੋਟੋ ਆਪਣੇ ਕੋਲ ਅਵੇਲੇਬਲ ਨਹੀਂ ਗੀ ਹੁੰਦੀ, ਤੇ ਆਪਾਂ ਨਾਲ ਹੀ ਫਿਰ ਉਹਨਾਂ ਨੂੰ ਕਹੀਦਾ ਆ ਕਿ ਤੁਸੀਂ ਉੱਥੋਂ ਕੱਢ ਲਵੋ, ਠੀਕ ਹੈ ਨਾ। ਉਹ 'ਤੇ ਆਪਣੇ ਡੱਬੀ ਵੀ ਪਾਈ ਆ, ਤੇ ਹੋਰ ਵੀਡੀਓ ਦਾ ਆਪਾਂ ਨੂੰ ਯਾਦ ਨਹੀਂ ਰਹਿੰਦਾ।
ਤੇ ਇਸ ਕਰਕੇ ਮੇਰੇ ਵੀਰ ਭਰਾ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਦਾ ਭਲਾ ਹੋ ਜਾਵੇ ਤੇ ਫੇਰ ਹੀ ਤੁਹਾਡਾ ਭਲਾ ਹੋਊਗਾ, ਠੀਕ ਹੈ। ਠੀਕ ਹੈ ਭਰਾਵੋ, ਫਿਰ ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।